Garhshankar Hoshiarpur road ਨਜ਼ਦੀਕ ਪਿੰਡ ਗੋਲੀਆਂ ਦੇ ਇੱਥੇ ਇੱਕ ਕਾਰ ਅਤੇ ਕੈਂਟਰ ਨਾਲ ਭਰੇ ਹੋਏ ਸਿਲੰਡਰ ਦੀ ਭਿਆਨਕ ਟੱਕਰ ਹੋਈ ਹੈ, ਜਿਸ ਦੇ ਵਿੱਚ ਕਾਰ ਸਵਾਰ ਜਿਹੜਾ ਏਐਸਆਈ ਗੁਰਨੇਕ ਸਿੰਘ ਥਾਣਾ ਮਾਲਪੁਰ ਦੇ ਵਿੱਚ ਮੁਲਾਜ਼ਮ ਹੈ, ਉਹ ਗੰਭੀਰ ਜ਼ਖਮੀ ਹੋਏ ਨੇ। ਇਸ ਵਕਤ ਅਸੀਂ ਮੌਕੇ ਤੇ ਖੜੇ ਹਾਂ, ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਨੇ ਕਿ ਇੱਥੇ ਜਿਹੜਾ ਭਿਆਨਕ ਹਾਦਸਾ ਹੋਇਆ, ਜਿਸ ਦੇ ਵਿੱਚ ਜਿਹੜੀ ਕਾਰ ਸਵਾਰ ਹੈ, ਜਿਹੜਾ ਮੁਲਾਜ਼ਮ ਉਹ ਜ਼ਖਮੀ ਹੈ, ਜਿਹੜਾ ਸਿਵਲ ਹਸਪਤਾਲ ਗੜ੍ਹਸ਼ੰਕਰ ਵਿੱਚ ਲਿਆਂਦਾ ਗਿਆ ਹੈ ਤੇ ਉਹਨਾਂ ਦਾ ਉਪਚਾਰ ਚੱਲ ਰਿਹਾ। ਪਰ ਟੱਕਰ ਇੰਨੀ ਜ਼ਬਰਦਸਤ ਕਿ ਗੱਡੀ ਦੇ ਪਰਖੱਚੇ ਤੱਕ ਉੱਡ ਚੁੱਕੇ ਨੇ ਤੇ ਦੂਜੇ ਪਾਸੇ ਕੈਂਟਰ ਜਿਹੜਾ ਸਿਲੰਡਰ ਨਾਲ ਭਰਿਆ ਹੋਇਆ ਸੀਗਾ, ਉਹਦੇ ਨਾਲ ਭਿਆਨਕ ਟੱਕਰ ਹੋਈ ਹੈ। ਉੱਥੇ ਹੀ ਗੱਡੀ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ। ਦੱਸ ਦਈਏ ਕਿ ਜਿਹੜਾ ਗੱਡੀ ਸਵਾਰ ਹੈ ਮੁਲਾਜ਼ਮ ਗੁਰਨੇਕ ਸਿੰਘ, ਜਿਹੜਾ ਥਾਣਾ ਮਾਲਪੁਰ ਦੇ ਵਿੱਚ ਤੈਨਾਤ ਆਪਣੀ ਡਿਊਟੀ ਨਿਭਾ ਰਹੇ ਸੀ। ਦੱਸਿਆ ਜਾ ਰਿਹਾ ਹੈ ਕਿ ਕਾਰ ਸਵਾਰ ਮਾਲਪੁਰ ਵਾਲੀ ਸਾਈਡ ਤੋਂ ਗੜ੍ਹਸ਼ੰਕਰ ਨੂੰ ਜਾ ਰਿਹਾ ਸੀ ਤੇ ਸਿਲੰਡਰ ਨਾਲ ਭਰਿਆ ਹੋਇਆ ਕੈਂਟਰ ਜਿਹੜਾ ਕਿ ਮਾਲਪੁਰ ਵਾਲੀ ਸਾਈਡ ਨੂੰ ਜਾ ਰਿਹਾ ਸੀ, ਜਿਨ੍ਹਾਂ ਦੀ ਆਪਸ ਭਿਆਨਕ ਟੱਕਰ ਹੋਈ ਹੈ ਤੇ ਜਿਸ ਦੇ ਵਿੱਚ ਜਿਹੜਾ ਮੁਲਾਜ਼ਮ ਹੈ ਉਹ ਜ਼ਖਮੀ ਹੋਇਆ ਹੈ। ਉੱਥੇ ਪੁਲਿਸ ਮੁਲਾਜ਼ਮ ਵੱਲੋਂ ਮੌਕੇ ਤੇ ਪਹੁੰਚ ਕੇ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਸਾਨੂੰ ਇਤਲਾਹ ਮਿਲੀ ਹੈ ਵੀ ਗੋਲੀਆਂ ਲੱਗੇ ਇੱਕ ਐਕਸੀਡੈਂਟ ਹੋਇਆ ਤੇ ਅਸੀਂ ਉਹ ਮੌਕੇ 'ਤੇ ਪਹੁੰਚ ਗਏ ਹਾਂ। ਐਕਸੀਡੈਂਟ ਦਾ ਕੈਂਟਰ ਦੇ ਵਿੱਚ ਸਿਲੰਡਰ ਹੈ ਤੇ ਬਾਕੀ ਕਾਰ ਹੈ। ਕਾਰ ਮੇਰੇ ਖਿਆਲ ਮਾਲਪੁਰੋਂ ਆਉਂਦੀ ਸੀ ਤੇ ਜਿਹੜਾ ਕੈਂਟਰ ਵਾਲਾ ਉਹ ਗੜ੍ਹਸ਼ੰਕਰ ਤੋਂ ਮਾਲਪੁਰ ਵੱਲ ਜਾਂਦਾ ਸੀ। ਤੇ ਬਾਕੀ ਜਿਹੜਾ ਮੁਲਾਜ਼ਮ ਹੈ ਉਹ ਸਾਡਾ ਸਿਵਲ ਹਸਪਤਾਲ ਦਾਖਲ ਹੈ। ਬਾਕੀ ਦੇਖਦੇ ਹਾਂ ਉਹਨਾਂ ਦੇ ਬਿਆਨਾਂ ਤੇ ਜੋ ਵੀ ਕਾਰਵਾਈ ਬਣਦੀ ਅਮਲ 'ਚ ਲਿਆਂਦੀ ਜਾਵੇਗੀ। ਏਐਸਆਈ ਗੁਰਨੇਕ ਸਿੰਘ, ਜੋ ਵੀ ਉਹ ਸਟੇਟਮੈਂਟ ਦਊਗਾ ਉਹਦੇ ਹਿਸਾਬ ਨਾਲ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਾਡੇ ਪੂਰੇ 8:30 ਵਜੇ ਦਾ ਟਾਈਮ ਤਾਂ ਮਜਾਰੀ ਮੁੰਡਾ ਹਾਤਾ ਕਰਦਾ ਤਾ, ਦੋ ਮੁੰਡੇ ਤਾਂ ਠੀਕ ਹੈ, ਉਹਨਾਂ ਦਾ ਸੱਟਾਂ ਲੱਗੀਆਂ ਵਾ, ਇਹ ਥੇਹੇ ਮੁੱਕ ਗਿਆ। ਫਿਰ ਉਹਨੀ ਨੇ ਖਰਾਲਗੜ੍ਹ ਦਾ ਮੁੰਡਾ ਤਾਂ ਉਹਨਾਂ ਦਾ ਕੋਲ ਵਿਆਹ ਤਾ, ਉਹ ਵਿਆਹ ਨੂੰ ਕਰਕੇ ਪਹਿਲਾਂ ਹੀ ਤੁਰ ਪਿਆ, ਨਹੀਂ ਤਾਂ 8-9 ਵਜੇ ਆਂਦਾ ਤਾਂ ਪਹਿਲਾਂ ਹੀ ਚੱਲ ਗਿਆ। ਉਹਦੇ ਕਰਕੇ ਉਹਦੀ ਡੈਥ ਹੋ ਗਈ। ਬੜੇ ਦੁੱਖ ਵਾਲਾ ਗੱਲ ਹੈ ਪਈ ਜਿਹੜਾ ਇੰਨੇ ਟਿੱਪਰ ਇੱਥੇ ਚੱਲਦੇ ਬੰਦ ਹੋਣੇ ਚਾਹੀਦੇ, ਇਹ ਸੜਕ ਪਰ ਚੱਲਣੇ ਨਹੀਂ ਚਾਹੀਦੇ ਟਿੱਪਰ। ਸਾਡਾ ਬਹੁਤ ਨੁਕਸਾਨ ਟਿੱਪਰ ਕਰਦੇ ਆ ਇੱਥੇ ਹਰੇਕ ਬੰਦੇ ਦੀ। ਇੱਥੇ ਇਹੋ ਅਸੀਂ ਸੁਣਦੇ ਉੱਥੇ ਐਕਸੀਡੈਂਟ ਹੋ ਗਿਆ, ਉੱਥੇ ਹੋ ਗਿਆ। ਇਹ ਸਾਨੂੰ ਬਹੁਤ ਪਰੇਸ਼ਾਨੀ ਟਿੱਪਰਾਂ ਦੀ, ਟਿੱਪਰਾਂ ਨਾਲ ਸਾਡਾ ਡੈਥ ਹੁੰਦੀ ਇੱਧਰ ਸਾਰੇ।